ਘਰ ਦੇ ਵਿੱਚ ਡਿਟੇਨ ਕਰਕੇ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਘਰ ਦੇ ਵਿੱਚ ਡਿਟੇਨ ਕਰਨਾ ਜਾਂ ਘਰੋਂ ਸਵੇਰੇ ਤੜਕਸਾਰ ਥਾਣੇ ਚੱਕ ਕੇ ਲੈ ਜਾਣਾ, ਦੋਨਾਂ ਗੱਲਾਂ 'ਚ ਫਰਕ ਹੈ। ਦੇਖੋ, ਜਾਂ ਤਾਂ ਕੋਈ ਕ੍ਰਾਈਮ ਹੋਵੇ, ਕੋਈ ਦੋਸ਼ ਹੋਵੇ ਜਾਂ ਕੋਈ ਗੱਲਬਾਤ ਹੋਵੇ, ਤੇ ਸਵੇਰੇ ਤੇ 4 ਵਜੇ ਦੇ ਕਰੀਬ ਪੁਲਿਸ ਦੀਆਂ ਗੱਡੀਆਂ ਆ ਕੇ ਤੇ ਥਾਣੇ ਦੇ ਵਿੱਚ ਇਹਨਾਂ ਨੇ ਨਜ਼ਰਬੰਦ ਕਰ ਦਿੱਤਾ ਜਾ ਕੇ। ਅਸਲ ਦੇ ਵਿੱਚ ਤਰੀਕਾ ਕੀ ਹੁੰਦਾ ਕਿ ਘਰ ਦੇ ਵਿੱਚ ਨਜ਼ਰਬੰਦ ਕਰਨਾ। ਹੁਣ ਸਾਥੀ ਸਾਡੇ ਫਿਰ ਸਾਰੇ ਉੱਥੇ ਪਹੁੰਚੇ ਆ। ਉੱਥੇ ਫਿਰ ਜਦੋਂ ਜਿੰਦਾਬਾਦ ਮੁਰਦਾਬਾਦ ਹੁੰਦੀ ਆ, ਤਾਂ ਫਿਰ ਉਹਨਾਂ ਨੇ ਮਾਹੌਲ ਨੂੰ ਦੇਖਦੇ ਹੋਏ ਫਿਰ ਘਰ ਹੁਣ ਡਿਟੇਨ ਕਰ ਦਿੱਤਾ। ਸੋ ਪਹਿਲੀ ਗੱਲ ਦੇਖੋ, ਹੁਣ ਬੀਤੇ ਕੱਲ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ। ਉਹ ਮੀਟਿੰਗ ਹੋਈ ਹੈ ਜਿਹੜੀ ਸਾਡੀ 5 ਤਰੀਕ ਨੂੰ ਧਰਨਾ ਲੱਗਣਾ ਸੀਗਾ ਚੰਡੀਗੜ੍ਹ ਦੇ ਵਿੱਚ। ਆਲਰੇਡੀ ਅਸੀਂ ਉੱਥੇ ਚੰਡੀਗੜ੍ਹ 'ਚ ਜਗ੍ਹਾ ਦੀ ਪਰਮਿਸ਼ਨ ਮੰਗੀ ਹੋਈ ਹੈ। ਇਹ ਨਹੀਂ ਸੀ ਕਿ ਉੱਥੇ ਜਾ ਕੇ ਅਸੀਂ ਸੜਕਾਂ ਤੇ ਬਹਿਣਾ ਸੀਗਾ, ਇਹ ਨਹੀਂ ਸੀ ਉੱਥੇ ਜਾ ਕੇ ਲੋਕਾਂ ਨੂੰ ਪਰੇਸ਼ਾਨ ਕਰਨਾ ਸੀਗਾ। ਅਸੀਂ ਇੱਕ ਕਿਹਾ ਸੀ ਕਿ 34 ਸੈਕਟਰ ਜਿੱਥੇ ਅਸੀਂ ਆਲਰੇਡੀ ਪਹਿਲਾਂ ਤੁਸੀਂ ਸਾਨੂੰ ਪਰਮਿਸ਼ਨ ਦਿੱਤੀ ਸੀ, ਉੱਥੇ ਅਸੀਂ ਬਹਿ ਜਾਂਗੇ, ਉੱਥੇ ਸਾਨੂੰ ਢੁਕਵੀਂ ਜਗ੍ਹਾ ਦੇ ਦਿਓ, ਅਸੀਂ ਬੈਠ ਕੇ ਆਪਣੀ ਗੱਲਬਾਤ ਹਫ਼ਤਾ ਇੱਕ ਕਰਾਂਗੇ। ਕਿਉਂਕਿ ਕੁਝ ਮੰਗਾਂ ਹੁੰਦੀਆਂ ਫੌਰੀ ਮੰਨਣੇ ਵਾਲੀਆਂ, ਕੁਝ ਨੀਤੀਗਤ ਮੰਗਾਂ ਹੁੰਦੀਆਂ, ਤੇ ਉਹ ਬੈਠ ਕੇ ਫਿਰ ਚਰਚਾ ਹੋ ਜਾਣੀ ਸੀਗੀ। ਸੋ ਸੀਐਮ ਸਾਹਿਬ ਨੇ ਮੀਟਿੰਗ ਸੱਦ ਲਈ, ਚੰਗੀ ਗੱਲ ਆ, ਮੀਟਿੰਗ ਸੱਦਣੀ ਚਾਹੀਦੀ ਹੈ। ਸੀਐਮ ਸਾਹਿਬ ਦਾ ਫਰਜ਼ ਬਣਦਾ ਕਿ ਮੀਟਿੰਗ ਸੱਦ ਕੇ ਮਸਲਿਆਂ ਦਾ ਹੱਲ ਕਰੇ। ਮਸਲੇ ਤੇ ਪੰਜਾਬ ਦੇ ਸੀ ਨਾ। ਸੋ ਮੀਟਿੰਗ ਚੱਲਦੀ ਹੈ। ਮੀਟਿੰਗ ਚੱਲਣ ਤੋਂ ਪਹਿਲਾਂ ਸੀਐਮ ਸਾਹਿਬ ਤੋਂ ਪੁੱਛਿਆ ਕਿ ਭਾਈ ਸਮਾਂ ਕਿੰਨਾ ਆ ਤੁਹਾਡੇ ਕੋਲ, ਇਹ ਨਾ ਹੋਵੇ ਅੱਧ ਪਚੱਧ ਦੇ ਵਿੱਚ ਤੁਸੀਂ ਉੱਠ ਕੇ ਚੱਲ ਜਾਓ, ਨਾ ਤੁਹਾਡਾ ਸਵਾਦ ਰਹਿਣਾ ਨਾ ਸਾਡਾ ਰਹਿਣਾ, ਮੰਗਾਂ ਪਿਛੇ ਦੀਆਂ ਫਸੀਆਂ ਹੋਈਆਂ, ਇਹਨਾਂ ਨੂੰ ਆਪਾਂ ਲਾਗੂ ਕਰਾਉਣਾ। ਉਹਨਾਂ ਨੇ ਕਿਹਾ ਖੁੱਲਾ ਸਮਾਂ, ਜਿੰਨਾ ਚਿਰ ਮਰਜ਼ੀ ਗੱਲ ਕਰੋ। 4 ਵਜੇ ਦਾ ਸਮਾਂ ਦਿੱਤਾ ਹੋਇਆ, 4:30 ਵਜੇ ਸਾਡੇ ਨਾਲ ਗੱਲਬਾਤ ਸ਼ੁਰੂ ਕਰਦੇ ਆ। ਚਲੋ 4:30 ਵਜੇ ਕਰਦੇ ਆ, ਕੋਈ ਏਡੀ ਗੱਲ ਨਹੀਂ ਹੈਗੀ। ਸੋ ਦੂਜੀ ਗੱਲ, 6 ਵਜੇ ਫਿਰ ਸਾਨੂੰ ਕਹਿੰਦੇ ਮੈਂ ਤਾਂ ਅਪੁਆਇੰਟਮੈਂਟ ਲਈ ਹੋਈ ਅੱਖ ਦੀ, ਮੈਂ ਤੇ ਜਾਣਾ ਹੈਗਾ। ਸੋ ਸਾਡੇ ਆਗੂਆਂ ਨੇ, ਅਸੀਂ ਸਾਰਿਆਂ ਨੇ ਕਿਹਾ ਕਿ ਸਾਨੂੰ ਸਮਾਂ ਹੋਰ ਦਿਓ, ਇਸ ਤਰ੍ਹਾਂ ਤੇ ਅੱਧ ਵਿਚਾਲੇ ਗੱਲਬਾਤ ਟੁੱਟ ਗਈ ਹੈ, ਕੋਈ ਗੱਲਬਾਤ ਨਹੀਂ ਹੋਈ। ਸੋ ਉਹਨਾਂ ਨੇ ਕਿਹਾ ਸਾਡੇ ਮੰਤਰੀ ਬੈਠੇ ਆ, ਪਰ ਤੁਸੀਂ ਧਰਨੇ ਦਾ ਦੱਸੋ ਵੀ ਧਰਨੇ ਦਾ ਕੀ ਕਰਨਾ ਆ ਜਿਹੜਾ ਕੱਲ ਨੂੰ ਤੁਸੀਂ ਚੰਡੀਗੜ੍ਹ ਲਾਉਣਾ। ਅਸੀਂ ਕਿਹਾ ਜੀ ਅਸੀਂ ਤਾਂ ਧਰਨਾ ਤਾਂ ਲਾਉਣਾ ਆ ਕਿ ਅਸੀਂ ਮੰਗਾਂ ਮਨਾਉਣੀਆਂ, ਤੁਸੀਂ ਮੰਗਾਂ ਪੂਰੀਆਂ ਕਰ ਲਓ। ਤੇ ਗੱਲ ਤੇ ਪਹਿਲੀ ਇਹ ਆ ਵੀ ਮੰਗਾਂ ਪੂਰੀਆਂ ਕਰ ਲਓ, ਸਾਨੂੰ ਧਰਨੇ ਦੀ ਲੋੜ ਹੀ ਨਹੀਂ, ਪਹਿਲੀ ਗੱਲ ਇਹ ਆ। ਦੂਜੀ ਗੱਲ ਇਹ ਆ ਕਿ ਜਦੋਂ ਧਰਨੇ ਮੁਜ਼ਾਹਰਿਆਂ ਦੀ ਕਾਲ ਆਉਂਦੀ, ਉਦੋਂ ਤੁਸੀਂ ਮੀਟਿੰਗ ਕਰ ਦਿੰਦੇ, ਮੀਟਿੰਗ ਸੱਦ ਲੈਂਦੇ ਆ। ਮੀਟਿੰਗ ਤੁਸੀਂ ਆਲਰੇਡੀ ਉੱਦਾਂ ਰੂਟੀਨ ਦੇ ਵਿੱਚ ਪਾ ਦਿਓ ਵੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਇਆ ਕਰੂਗੀ, ਬੈਠ ਕੇ ਗੱਲਬਾਤ ਹੋ ਜਾਂਦੀ, ਧਰਨੇ ਤੱਕ ਨੌਬਤ ਨਾ ਜਾਵੇ। ਤਾਂ ਉਹਦੇ ਤੋਂ ਹੀ ਉਹ ਹਾਈਪਰ ਹੋ ਗਏ। ਹਾਈਪਰ ਹੋ ਕੇ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਧਰਨੇ ਹੀ ਲਾ ਲਓ ਤੇ ਤੁਸੀਂ ਮੀਟਿੰਗ ਦੀ ਕੋਈ ਗੱਲ ਨਹੀਂ, ਫਿਰ ਅਸੀਂ ਤਾਂ ਫਿਰ ਇੱਦਾਂ ਦੁਆ ਥੱਲੇ ਹੈ ਕਿ ਮੀਟਿੰਗ
ਕੀ ਲੱਗਦਾ ਚੌਹਾਨ ਸਾਹਿਬ ਕਿ ਸਰਕਾਰ ਜਿਹੜਾ ਹੈ ਕਿਸਾਨਾਂ ਦੀਆਂ ਹੱਕੀ ਮੰਗਾਂ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਜਾਂ ਅਣਦੇਖਾ ਕਰ ਰਹੀ ਹੈ?
ਅਸਲ ਵਿੱਚ ਲੱਗਦਾ ਤੇ ਇਹ ਆ ਕਿ ਕੇਂਦਰ ਸਰਕਾਰ ਦੇ ਤਰ੍ਹਾਂ ਹੀ ਇਹ ਵੀ ਪੰਜਾਬ ਸਰਕਾਰ ਹੋ ਗਈ ਹੈ। ਜਦੋਂ ਸੱਤਾ ਦੇ ਵਿੱਚ ਆਈ ਸੀ, ਉਸ ਸਮੇਂ ਇਹਨਾਂ ਦੇ ਕੁਝ ਜਿਹੜਾ ਆ ਫੇਸ ਰੀਡਿੰਗ ਜਾਂ ਇਹਨਾਂ ਦੀ ਬੋਲਬਾਣੀ ਜਾਂ ਇਹਨਾਂ ਦੇ ਲੋਕਾਂ ਦੇ ਵਿੱਚ ਵਿਚਰਨਾ ਜਾਂ ਆਮ ਘਰਾਂ ਦੇ ਹੋਣ ਦਾ ਹਾਂ ਪੱਖੀ ਦਾਅਵਾ ਕਰਨਾ, ਸੋ ਅੱਜ ਇਹਨਾਂ ਦਾ ਰਵੱਈਆ ਜਿਹੜਾ ਉਸ ਤੋਂ ਬਿਲਕੁਲ ਉਲਟ ਹੋ ਗਿਆ। ਅਸੀਂ ਤਾਂ ਕਹਿੰਦੇ ਸੀ ਕਿ ਜਿਹੜੀਆਂ ਪਹਿਲਾਂ ਰਾਜਨੀਤਿਕ ਪਾਰਟੀਆਂ ਆਈਆਂ, 70 ਸਾਲ ਪਹਿਲਾਂ ਆਈਆਂ ਸੀ, 70 ਸਾਲ ਦੀਆਂ ਰਾਜ ਕਰਦੀਆਂ ਸੀ, ਉਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹਨਾਂ ਤੋਂ ਲੋਕਾਂ ਨੇ ਮੂੰਹ ਇਸ ਕਰਕੇ ਮੋੜਿਆ ਸੀਗਾ ਕਿ ਪੰਜਾਬ ਖੁਸ਼ਹਾਲ ਹੋਵੇ, ਕਿਸਾਨ ਖੁਸ਼ਹਾਲ ਹੋਵੇ, ਪੰਜਾਬ ਦੇ ਵਿੱਚ ਕਰਪਸ਼ਨ ਖਤਮ ਹੋਵੇ, ਨੌਕਰੀ ਮਿਲੇ, ਬੇਰੁਜ਼ਗਾਰੀ ਖਤਮ ਹੋਵੇ, ਮੁਲਾਜ਼ਮਾਂ ਨੂੰ ਧਰਨਾ ਨਾ ਲਾਉਣਾ ਪਵੇ। ਉਹ ਸਾਰਾ ਕੁਝ ਤੇ ਉਹ ਤਾਂ ਦੁੱਗਣਾ ਤਿੱਗਣਾ ਹੋ ਗਿਆ। ਕਰਪਸ਼ਨ ਵੱਧ ਗਈ, ਲੁੱਟਾਂ ਖੋਹਾਂ ਵੱਧ ਗਈਆਂ, ਸਾਡੀਆਂ ਫਸਲਾਂ ਤੇ ਡਾਕੇ ਪੈਣ ਲੱਗ ਪਏ। ਕਦੀ ਵੀ ਐਮਐਸਪੀ ਤੋਂ ਘੱਟ ਜ਼ਿੰਦਗੀ ਹੋ ਗਈ ਆ, ਕਦੀ ਝੋਨਾ ਨਹੀਂ ਸੀ ਵਿਕਿਆ। ਇਸ ਸਾਲ ਇਹਨਾਂ ਦੀ ਸਰਕਾਰ ਦੇ ਵਿੱਚ 200, 300, 150 ਦਾ ਕੱਟ ਲੱਗਾ ਆ। ਸੋ ਕਿਹੜੇ ਕਿਹੜੇ ਬਦਲਾਅ ਦੀ ਗੱਲ ਕਰਦੇ ਆ? ਲੋਕ ਤਾਂ ਮੈਨੂੰ ਲੱਗਦਾ ਅੱਜ ਠੱਗੇ ਠੱਗੇ ਮਹਿਸੂਸ ਕਰਦੇ ਆ। ਸੋ ਅਸੀਂ ਦੇਖੋ, ਇਹਨਾਂ ਦਾ ਕੱਲ੍ਹ ਦਾ ਇੱਕ ਟਵੀਟ ਇਹਨਾਂ ਦਾ ਆਇਆ ਸੀਐਮ ਸਾਹਿਬ ਦਾ, ਬੜੇ ਸਤਿਕਾਰਯੋਗ ਆ। ਇਹਨਾਂ ਨੇ ਟਵੀਟ ਕੀ ਕੀਤਾ ਕਿ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਦੇ ਜਿਹੜੇ ਰਾਹ ਰੁਕਣ, ਰੇਲਾਂ ਰੁਕਣ, ਪੰਜਾਬ ਦੀ ਅਰਥ ਵਿਵਸਥਾ ਖਰਾਬ ਹੋਵੇ। ਅਸੀਂ ਕਦੋਂ ਚਾਹੁੰਦੇ ਆ? ਅਸੀਂ ਤਾਂ ਤੁਹਾਡੇ ਕੋਲ ਜਗ੍ਹਾ ਮੰਗੀ ਸੀ ਕਿ ਸਾਨੂੰ 34 ਸੈਕਟਰ ਜਗ੍ਹਾ ਦੇ ਦਿਓ, ਅਸੀਂ ਬਹਿ ਕੇ ਆਪਣਾ ਰੋਸ ਪ੍ਰਦਰਸ਼ਨ ਕਰ ਲੈਨੇ। ਅਸੀਂ ਤਾਂ ਮਾਹੌਲ ਖਰਾਬ ਕਰਨ ਦੀ ਗੱਲ ਹੀ ਨਹੀਂ ਕੀਤੀ।
ਅਗਲੀ ਰਣਨੀਤੀ ਕੀ ਹੋ ਸਕਦੀ ਹੈ?
ਦੇਖੋ, ਰਣਨੀਤੀ ਤਾਂ ਸਾਡੀ ਬਣੀ ਹੋਈ ਹੈ। ਰਣਨੀਤੀ ਤਾਂ ਸਾਡੀ ਕੱਲ੍ਹ ਦੀ ਚੰਡੀਗੜ੍ਹ ਜਾ ਕੇ ਜਿਹੜਾ ਰੋਸ ਮੁਜ਼ਾਹਰਾ ਇੱਕ ਹਫ਼ਤੇ ਦਾ ਉਹ ਕਰਨਾ ਹੈ। ਪਰ ਹੁਣ ਅਸਲ ਦੇ ਵਿੱਚ ਕੀ ਹੈਗਾ, ਹੁਣ ਇਹਨਾਂ ਨੇ ਮੁਲਾਜ਼ਮ ਘਰ ਭੇਜ ਦਿੱਤੇ ਆ, ਹੁਣ ਸਾਨੂੰ ਇੱਥੇ ਹਾਊਸ ਅਰੈਸਟ ਕਰ ਲਿਆ, ਤਕਰੀਬਨ ਸਾਰੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਆ। ਹੁਣ ਦੇਖਦੇ ਆ ਕੀ ਫੈਸਲਾ ਕਰਦੇ ਆ। ਹੁਣ ਨਜ਼ਰਬੰਦ ਕੀਤਾ ਹੋਇਆ ਆ ਤੇ ਹੁਣ ਜ਼ੂਮ ਮੀਟਿੰਗ ਕਰਾਂਗੇ ਸ਼ਾਮ ਤੱਕ ਤੇ ਫਿਰ ਫੈਸਲਾ ਕਰਾਂਗੇ।